ਆ ਵੀਰੋ, RAJVIR JAVANDA ਦਾ ਐਕਸੀਡੈਂਟ ਹੋਇਆ ਆ ਤੇ ਆ ਜਿਹੜੇ ਪੰਜਾਬ ਦੇ ਏਡੇ ਨਕਲੀ ਤੇ ਘਟੀਆ ਤੇ ਨੀਚ ਲੋਕ ਇਸ ਟਾਈਮ ਪੰਜਾਬ 'ਚ ਆ ਚੁੱਕੇ ਆ ਯਾਰ। ਕਿੱਥੇ ਪੰਜਾਬ 'ਚ ਸੂਰਮੇ ਹੁੰਦੇ ਸੀ, ਕਿੱਥੇ ਗੰਦਖਾਨਾ। ਕੋਈ ਕਹੀ ਜਾਂਦਾ ਮੈਂ ਉਹਦੇ ਨਾਂ ਤੇ ਅਖੰਡ ਪਾਠ ਖੁਲ੍ਹਾਉਣਾ ਆ, ਕੋਈ ਕਹੀ ਜਾਂਦਾ ਮੈਂ ਜੀ ਉੱਥੋਂ ਚੱਲ ਕੇ ਉੱਥੇ ਫਲਾਨੀ ਜਗ੍ਹਾ ਗਿਆ, ਮੱਥਾ ਟੇਕ ਕੇ ਆਇਆ ਵੀ ਉਹ ਠੀਕ ਹੋ ਜਾਏ, ਕੋਈ ਕਹੀ ਜਾਂਦਾ ਮੈਂ ਤਾਂ ਹੁਣੇ ਹੀ ਵੇਖ ਕੇ ਆਇਆ, ਉਹਦਾ ਹਾਲ ਚਾਲ ਪੁੱਛ ਕੇ ਆਇਆ। ਵੰਨ ਸਵੰਨੇ ਡਰਾਮੇ ਕਰਨ ਡੇ ਲੋਕ ਫੇਸਬੁੱਕ ਤੇ। ਯਾਰ, ਕਿਸੇ ਨੇ ਵੀ ਇਹ ਗੱਲ ਕਹੀ ਆ ਵੀ ਗੱਲ ਕੀ ਹੋਈ ਆ? ਯਾਰ, ਕਿਸੇ ਨੇ ਵੀ ਇਹ ਗੱਲ ਕਹੀ ਆ ਵੀ ਕੋਈ ਇਹਦੇ ਵਿੱਚ ਸਾਜ਼ਿਸ਼ ਤਾਂ ਨਹੀਂ ਹੈਗੀ? ਕੋਈ ਮਾੜਾ ਮੋਟਾ ਕਿਸੇ ਨੇ ਕਿਹਾ ਵੀ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਆ? ਕਿਸੇ ਨੇ ਨਹੀਂ ਆਖਿਆ। ਵੀਰੋ, ਇਹਦੇ ਵਿੱਚ ਕੀ ਸਾਜ਼ਿਸ਼ ਆ ਯਾਰ? ਇਹ ਕਿਸ ਤਰ੍ਹਾਂ ਹੋਇਆ? ਕੋਈ ਮਾੜਾ ਮੋਟਾ ਸੋਚਣਾ ਚਾਹੀਦਾ ਯਾਰ ਆਪਾਂ ਨੂੰ, ਕਿਉਂਕਿ ਤੁਹਾਨੂੰ ਪਤਾ ਆ ਕਿ ਭਈਆਂ ਨਾਲ ਪੰਜਾਬ 'ਚ ਭਈਆਂ ਨੇ ਗੰਦ ਪਾਇਆ ਹੋਇਆ ਸੀ, ਐਂ ਗੱਡ ਕੇ ਗੰਦ ਪਾਇਆ ਹੋਇਆ ਭਈਆਂ ਨੇ। ਜੋ ਦੋ ਨੰਬਰ ਦਾ ਕੰਮ, ਨਸ਼ਾ ਸਪਲਾਈ, ਬੱਚੇ ਚੋਰੀ, ਸਭ ਭਈਏ ਕਰ ਰਹੇ ਆ। ਮੈਂ ਇਹ ਨਹੀਂ ਕਹਿੰਦਾ ਸਾਰੇ ਸਾਰੇ ਭਈਏ ਮਾੜੇ ਆ, ਮੈਂ ਇਹ ਨਹੀਂ ਕਹਿੰਦਾ, ਪਰ ਜਿੰਨੇ ਇਲੀਗਲ ਚੋਰ ਉਚੱਕੇ ਯੂਪੀ ਬਿਹਾਰ ਤੋਂ ਆਏ ਹੋਏ ਪੰਜਾਬ 'ਚ, ਉਹਨਾਂ ਦਾ ਖੂਬ ਕੰਮ ਚੱਲ ਰਿਹਾ ਆ। ਉਹ ਥੋੜ੍ਹਾ ਜਿਹਾ ਪੰਜਾਬ ਦੇ ਲੋਕ ਹੁਣ ਜਾਗੇ ਆ, ਇਹਨਾਂ ਨੇ ਥੋੜ੍ਹਾ ਸੋਚਿਆ ਕਿ ਭਾਈ ਬਹੁਤ ਜ਼ਿਆਦਾ ਪਾਣੀ ਹੁਣ ਸਿਰ ਤੇ ਉੱਪਰੋਂ ਲੰਘ ਗਿਆ, ਤੇ ਥੋੜ੍ਹਾ ਜਿਹਾ ਜਾਗੇ ਆ, ਤੇ ਤਾਂ ਕਰਕੇ ਥੋੜ੍ਹਾ ਜਿਹਾ ਮਤਲਬ ਲੋਕ ਹਿਲਜੁਲ ਕੀਤੀ ਆ। ਤੇ ਬਾਕੀ ਸਰਕਾਰਾਂ ਤੁਹਾਨੂੰ ਪਤਾ ਹੀ ਆ, ਸਾਡੀਆਂ ਪੰਜਾਬ ਦੀਆਂ ਸਰਕਾਰਾਂ ਤੇ ਮਾਸਟਰ ਤਾਰਾ ਸਿੰਘ ਤੋਂ ਲੈ ਕੇ ਹੁਣ ਤੱਕ ਪੰਜਾਬ ਦਾ ਵਿਨਾਸ਼ ਹੀ ਕਰਨ ਡਈਆਂ, ਵਿਨਾਸ਼ ਹੀ। ਸਾਡੇ ਆਗੂਆਂ ਨੇ ਜਿਹੜਾ ਵਿਨਾਸ਼ ਕੀਤਾ ਨਾ ਪੰਜਾਬ ਦਾ, ਓ ਮਾਈ ਗੋਡ, ਗੱਡ ਕੇ ਗੱਡ ਕੇ ਮਤਲਬ ਵਿਨਾਸ਼ ਕੀਤਾ। ਤੇ ਇਹ ਕੋਈ ਸਾਜ਼ਿਸ਼ ਤਾਂ ਨਹੀਂ, ਕੋਈ ਹੋਰ ਚੱਕਰ ਤਾਂ ਨਹੀਂ ਹੈਗਾ ਯਾਰ? ਕਿਸੇ ਨੇ ਵੀ ਨਹੀਂ ਕਿਹਾ। ਸਾਰੇ ਫੋਟੋਆਂ ਪਾ ਦਿੰਦੇ ਵੀ ਮੈਂ ਵੀ ਰਾਜਵੀਰ ਦੀ ਹਾਲ ਚਾਲ ਪੁੱਛ ਆਇਆ ਆ, ਮੈਂ ਤੇ ਅਖੰਡ ਪਾਠ ਸੁੱਖਤਾ, ਮੈਂ ਤੇ ਉਹ ਕਰਤਾ, ਮੈਂ ਤੇ ਫਲਾਣੇ ਨਾਲ ਸੁੱਖਣਾ ਸੁੱਖਤੀ। ਉਹ ਫੋਟੋਆਂ ਪਾ ਦਿੰਦੇ ਆ ਸਿਰਫ ਆਪਣੇ ਨਾਂ ਵਾਸਤੇ, ਆਪਣੇ ਫੇਮ ਵਾਸਤੇ, ਆਪਣੀ ਮਸ਼ਹੂਰੀ ਵਾਸਤੇ। ਬੜਾ ਹੀ ਪੰਜਾਬੀਆਂ ਦਾ ਜਿਹੜਾ ਲੈਵਲ ਹੈ ਨਾ, ਕਿਸੇ ਟਾਈਮ ਉਹ ਲੈਵਲ ਹੁੰਦਾ ਸੀ ਅਬਦਾਲੀ ਵਰਗੇ, ਮੰਗੋਲਾਂ ਨਾਲ ਪੰਗੇ ਲੈਣ ਵਾਲੀ ਪੰਜਾਬੀ ਕੌਮ, ਟੱਕਰ ਲੈਣ ਵਾਲੀ, ਫਿਰ ਹੋਰ ਜਿਹੜੇ ਨਾਦਰ ਸ਼ਾਹ ਦੁਰਾਨੀ, ਫਿਰ ਹੋਰ ਤਰ੍ਹਾਂ ਤਰ੍ਹਾਂ ਦੇ ਹਮਲਾਵਰਾਂ ਨਾਲ ਪੰਜਾਬੀਆਂ ਨੇ ਟੱਕਰ ਲਈ ਹੈਂ। ਜਿਹੜਾ ਇਤਿਹਾਸ ਮਾਸਟਰ ਤਾਰਾ ਸਿੰਘ ਨੇ ਅੰਗਰੇਜ਼ਾਂ ਨਾਲ ਮਿਲ ਕੇ ਖਤਮ ਕਰਤਾ, ਸਾਨੂੰ ਪਤਾ ਹੀ ਨਹੀਂ ਕਿ ਪੰਜਾਬੀ ਅਸੀਂ ਹੈ ਕੌਣ ਆ। ਜਾਤਾਂ ਪਾਤਾਂ ਬਣਾਤੀਆਂ, ਵੰਨ ਸਵੰਨੀਆਂ ਜਾਤਾਂ, ਸਭ ਤੋਂ ਜ਼ਿਆਦੀਆਂ ਜਾਤਾਂ ਪੰਜਾਬ 'ਚ ਬਣਾਤੀਆਂ। ਪੰਜਾਬ ਤਾਂ ਕਾਸਟਿਜ਼ਮ ਹੈ ਹੀ ਨਹੀਂ।
ਸੈਵਨਥ ਸੈਂਚੁਰੀ ਵਿੱਚ ਰਾਜਾ ਹਰਸ਼ ਜਿਹੜਾ ਸੀ, ਉਹ ਪੰਜਾਬ ਦਾ ਸੀ ਤੇ ਉਸ ਪੰਜਾਬੀ ਰਾਜੇ ਦਾ ਪੂਰੇ ਭਾਰਤ ਤੋਂ ਲੈ ਕੇ ਅਫਗਾਨਿਸਤਾਨ ਤੋਂ ਪਰੇ ਤੱਕ ਰਾਜ ਹੁੰਦਾ ਸੀ, ਪਰ ਸਾਨੂੰ ਪਤਾ ਹੀ ਨਹੀਂ। ਸਾਨੂੰ ਉਹ ਨਿੱਕੀਆਂ ਨਿੱਕੀਆਂ ਕਹਾਣੀਆਂ ਮਾਸਟਰ ਤਾਰਾ ਸਿੰਘ ਨੇ ਲਿਖਵਾਤੀਆਂ, ਵੀਰ ਸਿੰਘ ਵਰਗੇ ਤੇ ਉਹ ਕਿਹੜੇ ਕਿਹੜੇ ਰਾਈਟਰ ਜਿਹੜੇ ਅੰਗਰੇਜ਼ਾਂ ਦੇ ਖਾਸ ਸੀ, ਕਾਹਨ ਸਿੰਘ ਨਾਭਾ, ਕੌਣ ਕੌਣ, ਉਹ ਸਾਰੇ ਅੰਗਰੇਜ਼ਾਂ ਦੇ ਖਾਸ ਬੰਦੇ ਸੀ। ਯਾਰ, ਜਿਹੜੇ ਸਾਨੂੰ ਲੁੱਟ ਕੇ ਲੈ ਗਏ, ਗੁਲਾਮ ਬਣਾਇਆ, ਉਹ ਕੀ ਸਾਡਾ ਪੱਖ ਲਿਖਣਗੇ ਜਿਹੜੇ ਉਹਨਾਂ ਦੇ ਬੰਦੇ ਰੱਖੇ ਹੋਏ ਆ? ਖੁਦ ਸੋਚੋ। ਤੇ ਉਹ ਜੀ ਇਹੋ ਜਿਹਾ ਮਤਲਬ ਬੌਧਿਕ ਲੈਵਲ ਡਾਊਨ ਕਰਤਾ ਤੇ ਸਾਨੂੰ ਨਾ ਬਹੁਤ ਹੀ ਸਾਡੇ 'ਚ ਗਿਰਾਵਟ ਆ ਗਈ, ਇੰਨੀ ਗਿਰਾਵਟ ਆ ਗਈ ਯਾਰ, ਮਾਂ ਭੈਣ ਭਰਾ ਵਿਆਹ ਕਰਕੇ ਵਿਦੇਸ਼ ਚਲੇ ਗਏ। ਰਾਜਿਆਂ ਦੀਆਂ ਕੌਮ ਨੂੰ ਕਿੱਥੇ ਯਾਰ, ਵਿਦੇਸ਼ਾਂ 'ਚ ਕੀ ਕੀ ਪੰਜਾਬੀ ਲੋਕਾਂ ਦਾ, ਕਿਉਂਕਿ ਬੌਧਿਕ ਲੈਵਲ ਜਿਹਦਾ ਗਿਰ ਗਿਆ। ਹੁਣ ਚੀਨੀ ਲੋਕਾਂ ਦਾ ਬੌਧਿਕ ਲੈਵਲ ਸਭ ਤੋਂ ਉੱਪਰ ਆ ਭਾਈ, ਅਗਲੇ ਰਾਜ ਕਰਨ ਡਏ ਆ। ਜਿਹਦਾ ਬੌਧਿਕ ਲੈਵਲ ਗਿਰ ਜੂਗਾ, ਉਹ ਗੁਲਾਮ ਹੋਊਗਾ, ਸਿੱਧੀ ਜਿਹੀ ਕਹਾਣੀ ਆ। ਕਿਸੇ ਵੀ ਬੰਦੇ ਨੇ ਇਹ ਨਹੀਂ ਪਤਾ ਕੀਤਾ ਵੀ ਭਾਈ ਪਤਾ ਤੇ ਕਰ ਲੋ, ਪਤਾ ਤੇ ਕਰ ਲੋ, ਅਸਲ ਵਿੱਚ ਗੱਲ ਕੀ ਆ, ਕੁਝ ਹੋਰ ਕੋਈ ਚੱਕਰ ਤਾਂ ਨਹੀਂ ਹੈਗਾ ਇਹਦੇ ਵਿੱਚ। ਨਾ, ਸਾਰੇ ਆਪਣੀ ਆਪਣੀ ਮਸ਼ਹੂਰੀ 'ਚ ਲੱਗੇ ਫੋਟੋਆਂ ਪਾਉਣ ਫੇਸਬੁੱਕ ਤੇ। ਇਹ ਨਕਲੀ ਲੋਕ, ਨਕਲੀ ਲੋਕ, ਯਾਰ ਹੱਦ ਹੋ ਗਈ, ਐਡੇ ਨਕਲੀ ਲੋਕ ਆ ਗਏ ਪੰਜਾਬ 'ਚ। ਜਿੰਨੇ ਸਰਕਾਰੀ ਏਜੰਟ ਆ, ਉਹ ਸਾਡੇ ਭਗਤ ਸਿੰਘ ਬਣੇ ਹੋਏ ਆ। ਸਾਰੇ ਸਰਕਾਰੀ ਏਜੰਟ। ਇੱਕ ਤੇ ਇਹੋ ਜਿਹੀ ਖੱਚ ਬੰਬੇ ਦੀ, ਉੱਥੇ ਅਸੀਂ ਆਪਣੇ ਸਾਹਮਣੇ ਉਹ ਲੋਕਾਂ ਨਾਲ ਠੱਗੀਆਂ ਮਾਰਦਾ ਦੇਖਿਆ ਗਿਆ, ਉਹਨੂੰ ਪੰਜਾਬੀਆਂ ਨੇ ਆਪਣਾ ਭਗਤ ਸਿੰਘ ਬਣਾ ਲਿਆ। ਹੈਂ, ਪਿਓ ਦਾ ਪੈਸੇ ਲੈ ਕੇ ਪੰਜਾਬ 'ਚ ਬੰਦੇ ਮਰਵਾਉਂਦਾ ਹੁੰਦਾ ਸੀ, ਉਹ ਪੰਜਾਬੀਆਂ ਦਾ ਭਗਤ ਸਿੰਘ ਬਣ ਗਿਆ ਇੱਥੇ। ਜੋ ਖੱਚ ਚੋਰ ਉਚੱਕਾ ਇੱਥੇ ਪ੍ਰਧਾਨ ਆ। ਤੇ ਸੱਚੇ ਬੰਦੇ, ਸੱਚੇ ਬੰਦੇ ਭਰਾ ਦੇਖ ਹੀ ਲਿਆ ਵੀ ਆ ਕਿਸਾਨਾਂ ਦਾ ਨੁਕਸਾਨ ਹੋਇਆ ਆ, ਤੇ ਕਿਸਾਨਾਂ ਨੂੰ ਤਾਂ ਬਿਸਲਰੀ ਦੇ ਬਿਸਕੁਟ ਹੀ ਮਿਲੇ ਆ ਤੇ ਉੱਪਰਲਾ ਮਾਲ ਜਿਹੜਾ ਉਹ ਸਾਰੇ ਠੱਗ ਚੋਰ ਛਕ ਗਏ, ਨਾਲੇ ਉਹ ਹੀਰੋ ਬਣ ਗਏ। ਵੀਰੋ, ਬਹੁਤ ਇਹ ਇਹ ਪੰਜ ਹਜ਼ਾਰ ਸਾਲ ਦੇ ਇਤਿਹਾਸ 'ਚ ਪੰਜਾਬੀਆਂ ਦਾ ਸਭ ਤੋਂ ਲੋ ਲੈਵਲ ਦਾ ਬੌਧਿਕ ਲੈਵਲ ਹੈ। ਹਰ ਠੱਗ ਚੋਰ ਇੱਥੇ ਸੱਚਾ ਬਣਿਆ ਹੋਇਆ। ਇਹ ਵੀਰੋ ਕੋਈ ਵੱਡੀ ਸਾਜ਼ਿਸ਼ ਹੋ ਸਕਦੀ ਇਹਦੇ ਪਿੱਛੇ, ਪਰ ਕਿਸੇ ਨੇ ਨਹੀਂ ਬੋਲਿਆ। ਸਾਰੇ ਆਪੋ ਆਪਣੀ ਮਸ਼ਹੂਰੀ 'ਚ ਲੱਗੇ ਹੋਏ, ਸਭ ਆਪੋ ਆਪਣੀ ਮਸ਼ਹੂਰੀ 'ਚ। ਜਾਗੋ ਪੰਜਾਬੀਓ, ਜਾਗੋ ਯਾਰ, ਜਾਗੋ, ਜਾਗੋ ਪੰਜਾਬੀਓ, ਜਾਗੋ।